आप कभी मत खुदा से कहें आपके दुश्मनों को परमेश्वर हटा दे। खुदा से कहें उनकी प्रेजेंस में, उनकी हजूरी में वो आपके लिए एक मेज बिछाएं और उस मेज पर दुनिया की हर आत्मिक और शारीरिक बरकत हो, जिसे आपके दुश्मन बैठकर देखें कि परमेश्वर ने आपको ऊंचा किया है। हालेलुया।
ਧੰਨਵਾਦ ਆ ਤੁਹਾਡੇ, ਤੁਸੀਂ ਆ ਗਏ ਜੇ।
ਅਸੀਂ ਤੇ ਗੁਰੂਆ ਆਵਾਜ਼ਾਂ ਮਾਰ ਮਾਰ ਕੇ ਇੱਕ ਗੋਲੀ ਖਾਨੇ ਸਿਰ ਪੀੜ ਦੀ ਰੋਜ਼ ਇੱਕ।
ਜਿੱਦਣ
ਪੰਜਾਬ ਵਿੱਚ ਹੜ੍ਹਾਂ ਦੀ ਮਾਰ ਦੇ ਕਰਕੇ ਲਗਾਤਾਰ ਜਿਹੜਾ ਪੰਜਾਬ ਦੇ ਵਿੱਚ ਪਾਣੀ ਦਾ ਪੱਧਰ ਉੱਚਾ ਹੁੰਦਾ ਜਾ ਰਿਹਾ। ਪਿੰਡਾਂ ਵਿੱਚ ਲਗਾਤਾਰ ਪਾਣੀ ਛੱਡੇ ਜਾਣ ਕਰਕੇ ਪਾਣੀ ਚਾਰ ਤੋਂ ਪੰਜ ਫੁੱਟ ਜਿਹੜੇ ਕਿ ਪਾਣੀ ਦਾ ਪੱਧਰ ਉੱਚਾ ਹੋ ਚੁੱਕਿਆ ਹੈ। ਦੇਖ ਸਕਦੇ ਹੋ ਕਿ ਤੁਸੀਂ ਕਿ ਪਾਸਟਰ ankur narula ਦੇ ਵੱਲੋਂ, ਇਹ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਪਾਸਟਰ ਨਰੂਲਾ ਦੇ ਵੱਲੋਂ ਲਗਾਤਾਰ ਜਿਹੜਾ ਰਾਸ਼ਨ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਅਜਿਹੇ ਕਸਬਿਆਂ ਦੇ ਵਿੱਚ ਪਹੁੰਚਾਇਆ ਜਾ ਰਿਹਾ ਜਿੱਥੇ ਹਾਲੇ ਤੱਕ ਕੋਈ ਵੀ ਰਾਸ਼ਨ ਲੈ ਕੇ ਨਹੀਂ ਪਹੁੰਚਿਆ। ਤੇ ਲੋਕਾਂ ਦੇ ਵੱਲੋਂ ਉਹ ਰਾਸ਼ਨ, ਜਦੋਂ ਉਹ ਰਾਸ਼ਨ ਲੈ ਰਹੇ ਨੇ ਤੇ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਦੋਂ ਵੀ ਕੋਈ ਰਾਸ਼ਨ ਲੈ ਕੇ ਸਾਡੇ ਪਿੰਡ ਆਉਂਦਾ ਸੀਗਾ ਤੇ ਉਹ ਪਿੰਡ ਦੇ ਮੋਹਰੇ ਹੀ ਰਾਸ਼ਨ ਵੰਡ ਕੇ ਚਲਾ ਜਾਂਦਾ ਸੀਗਾ ਤੇ ਅਸੀਂ ਰੋਜ਼ ਆਵਾਜ਼ਾਂ ਮਾਰ ਕੇ ਥੱਕ ਜਾਂਦੇ ਸੀਗੇ ਤੇ ਅਸੀਂ ਕਈ ਦਿਨਾਂ ਤੋਂ ਉਸ ਰਾਸ਼ਨ ਦਾ ਇੰਤਜ਼ਾਰ ਕਰ ਰਹੇ ਸੀਗੇ। ਤੇ ਅੱਜ ਪਾਸਟਰ ankur narula ਦੀਆਂ ਟੀਮਾਂ ਜਿਹੜੀਆਂ ਕਿ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਜਿੱਥੇ ਹਲੇ ਤੱਕ ਕੋਈ ਰਾਸ਼ਨ ਲੈ ਕੇ ਨਹੀਂ ਪਹੁੰਚਿਆ, ਉੱਥੇ ਕਿਸ਼ਤੀਆਂ ਦੇ ਰਾਹੀਂ ਰਾਸ਼ਨ ਪਹੁੰਚਾ ਰਹੀ ਹੈ ਤੇ ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੇ ਲੋਕਾਂ ਦੇ ਵੱਲੋਂ ਧੰਨਵਾਦ ਕੀਤਾ ਜਾ ਰਿਹਾ ਕਿ ਹਾਲੇ ਤੱਕ ਸਾਡੇ ਪਿੰਡ 'ਚ ਕੋਈ ਰਾਸ਼ਨ ਲੈ ਕੇ ਨਹੀਂ ਪਹੁੰਚਿਆ ਸੀਗਾ, ਸਾਡੇ ਘਰਾਂ ਤੱਕ ਨਹੀਂ ਪਹੁੰਚਿਆ ਸੀਗਾ, ਪਰ ਤੁਸੀਂ ਬਹੁਤ ਹੀ ਜਿਹੜਾ ਕਿ ਸ਼ਲਾਘਾਯੋਗ ਕੰਮ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਣੇ ਰਹੋ ਪੰਜਾਬੀਜ਼ਮ ਟਾਈਮਸ ਦੇ ਨਾਲ।
ਨਹੀਂ ਪਹੁੰਚਿਆ ਤੁਹਾਡੇ ਕੋਲ?
ਬੱਚੇ ਹੈਗੇ ਛੋਟੇ ਛੋਟੇ ਬੱਚੇ, ਡਾਈਪਰ ਡੂਪਰ ਵਾਲੇ?
ਬੋਲ।
ਜਿਹੜੇ ਪਹੁੰਚ ਗਏ ਜੀ ਆ ਡੰਗਰ ਵੀ
ਉਦਾਂ ਕੋਈ ਨਹੀਂ।
ਅਸੀਂ ਤੇ ਹੈਰਾਨ ਹੋਣ ਡੇ, ਤੁਸੀਂ ਆਹ ਕਿਹੜੇ ਹਿਸਾਬ ਨਾਲ ਗਏ, ਤੁਹਾਨੂੰ ਰਾਹ ਕਿਹਨੇ ਦੱਸ ਦਿੱਤਾ?
ਕੋਈ ਖਾਣਾ ਦਾਣਾ ਡੰਗਰਾਂ ਦਾ ਇਸ ਤਰ੍ਹਾਂ ਵੱਜੇ ਤੂੜੀ ਪਾਈ ਦੀ ਹੈ।
ਅੱਛਾ,
ਧੰਨਵਾਦ ਤੁਹਾਡਾ ਹੀ ਗਿਣਿਆ ਗਿਆ ਪਹਿਲਾਂ ਹੀ।
ਜਲੰਧਰੋਂ ਆਏ ਆ।
ਧੰਨਵਾਦ ਭਲਾ ਕਰੇ ਤੁਹਾਡਾ, ਧੰਨਵਾਦ ਆ ਤੁਹਾਡੇ, ਤੁਸੀਂ ਆ ਗਏ ਜੀ।
ਉਹਨੇ ਹੈਰਾਨ ਅਸੀਂ ਹੋਣ ਡੇ, ਸ਼ਾਬਾਸ਼ ਏ ਤੁਹਾਡੇ। ਅਸੀਂ ਤੇ ਗੁਰੂਆ ਆਵਾਜ਼ਾਂ ਮਾਰ ਮਾਰ ਕੇ ਇੱਕ ਗੋਲੀ ਖਾਨੇ ਸਿਰ ਪੀੜ ਦੀ ਰੋਜ਼ ਇੱਕ।
ਜਿੱਦਣ ਜਿੱਦਣ ਆਪਣਾ ਚ- ਪਾਣੀ ਚੜਨ ਲੱਗਾ, ਉਹ ਸੱਤੇ ਦੀ ਚੱਕੀ ਦੇ ਆਟਾ ਪਿਆ, ਠੀਕ ਆ, ਨਹੀਂ ਪਿਆ ਗਿਆ ਕਿਆ ਘਰਾਂ ਚੋਂ ਲੈ ਲਓ ਕੇ ਪਕਾਉਂਦੇ ਆ।
ਅੱਛਾ,
ਸੱਚੀ ਗੱਲ ਆ, ਬਿਲਕੁਲ ਸੱਚੀ।
ਠੀਕ ਹੈ, ਕੋਈ ਨਾ, ਆਪਾਂ ਆਏ ਆ ਤੁਹਾਡੇ ਕੋਲ।
ਹਾਂ ਹਾਂਜੀ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਆ।
ਲੈ ਰਾਸ਼ਨ
ਤੇ ਉਸ ਬੰਦੇ ਦਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਲੈ ਕੇ ਨਹੀਂ ਨਹੀਂ ਸਹੀ।
ਸਹੀ ਹੈ ਜੀ, ਸਹੀ ਹੈ, ਇਹਨਾਂ ਨੇ ਗਾਈਡ ਕੀਤਾ ਜੀ।
ਲਿਆਓ।
ਆ ਲਓ ਜੀ।
ਆ ਨਾਲ ਪੈਕਟ ਦੂਸਰੇ ਮੈਡੀਸਨ ਦੇ।
ਦਿੰਦੇ ਸਾਰਿਆਂ ਨੂੰ ਦਿੰਦੇ
ਆ ਲਓ ਜੀ।
ਆ।
ਪਾਣੀ ਦੀਆਂ ਬੋਤਲਾਂ ਦੋ, ਪਾਣੀ ਦੀਆਂ ਬੋਤਲਾਂ।
ਇਹ ਦਵਾਈਆਂ ਆ।
ਇਹਦੇ ਦਵਾਈਆਂ ਆ, ਹੋਰ ਸਮਾਨ ਜਿਹੜਾ ਤੁਹਾਡਾ ਦੇ ਬੱਚਿਆਂ ਯੂਜ਼ ਕਰਨ ਵਾਲਾ, ਠੀਕ ਹੈ, ਦਾਰੂ ਅੱਖਾਂ ਦੇ
ਸਲੀਮ ਇੱਧਰ ਆਈ ਥੋੜਾ, ਸਲੀਮ ਥੱਲੇ ਬਹਿ ਜਾ।
ਆ ਪਾਣੀ ਦਾ।
ਕਾਰਜ ਉਹ
ਵੇਚੇ ਗਏ ਨੇ।
ਕਿੱਥੇ ਹੈਗਾ?
ਕਾਰਜਾ ਕਾਰਜਾ ਇੱਕ ਇੱਕ ਲੈ ਲਿਓ, ਇੱਕ ਇੱਕ ਸਾਰੇ ਘਰਾਂ ਚ
ਹਲੋ ਭਾਈ,
ਪਾਣੀ ਦੇ।
ਆ ਜਾਓ ਫਿਰ। ਹਲੋ ਕਾਰਜ ਇੱਕ ਇੱਕ ਲੈ ਲਿਓ, ਸਾਰੇ ਘਰਾਂ ਚ ਆ ਜਾਊਗਾ ਨਾ ਸਮਾਨ ਆ, ਸੌਦਾ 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 ਸੌਦਾ
ਕਿੰਨੇ ਘਰ ਨੇ ਆਪਣੇ? ਕੀ ਕਿੰਨੇ ਘਰ ਨੇ ਆਪਣੇ? ਮਿਲ ਗਿਆ। ਹਾਂ, ਕਿੰਨੇ ਰਹਿ ਗਿਆ? ਉਹ ਇੱਕ ਰਹਿ ਗਈ।
ਚੱਲ ਦੇ ਦੇ,
ਲਿਆਓ।
ਦੇ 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 ਦੇ।
ਆ ਲਿਆ।